ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭੋਲ ਬਾਗੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਚਾਰ ਮੱਝਾਂ ਸੇਲ ਕਰਨੀਆਂ, ਦੋ ਤਾਜ਼ੀਆਂ ਸੂਈਆਂ ਤੇ ਦੋ ਤੋਕੜਾਂ। ਚੰਗੀਆਂ ਸੋਹਣੀਆਂ ਮੱਝਾਂ, ਚੰਗੀ ਕੁਆਲਿਟੀ ਦੀਆਂ, ਵੱਡੇ ਕੱਦ ਆ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਮੱਝਾਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਠੀਕ ਠਾਕ।
ਤੇ ਆਪਣਾ ਵਪਾਰ ਦਾ ਕੰਮ ਆ ਜੀ?
ਹਾਂਜੀ ਹਾਂਜੀ, ਵਪਾਰ ਪੱਕਾ ਨਹੀਂ ਕਰੀਦਾ ਉਦਾਂ।
ਹਾਂਜੀ।
ਕੰਮ ਕਰਦਾ ਮੈਂ ਪਲੰਬਰ ਦਾ।
ਠੀਕ ਆ।
ਜੇ ਕੋਈ ਮਿਲੇ ਤੇ ਲੈ ਆਈਦੀ ਹੈ।
ਠੀਕ ਹੈ ਜੀ।
ਹਾਂ।
ਤੇ ਕਿੰਨੀਆਂ ਵੇਚਣੀਆਂ ਜੀ ਅੱਜ?
ਚਾਰ ਵਾ, ਦੋ ਤੋਕੜਾਂ ਤੇ ਦੋ ਸੱਜਰਾਂ।
ਅੱਛਾ, ਦੋ ਤੋਕੜਾਂ, ਦੋ ਸੱਜਰਾਂ।
ਹਾਂਜੀ।
ਠੀਕ ਹੈ ਜੀ, ਪਹਿਲੀ ਵੀਡੀਓ ਲੱਗੀ ਬਣਨ ਜੀ ਤੁਹਾਡੀ।
ਹਾਂਜੀ ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਬਾਗੇ, ਭੋਲ ਬਾਗੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਜੀ। ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਮਨਪ੍ਰੀਤ ਸਿੰਘ, ਮਣੀ ਮਣੀ ਕਹਿੰਦੇ ਜ਼ਿਆਦਾ।
ਠੀਕ ਹੈ ਜੀ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
80542 66359।
ਠੀਕ ਹੈ ਜੀ। ਇਹ ਪਿੰਡ ਕਿੱਥੇ ਕੁ ਪੈ ਜਾਂਦਾ ਜੀ?
ਇਹ ਦੜੇ ਵਾਲੀਓਂ ਸਿੱਧਾ ਹੀ 3 ਕਿਲੋਮੀਟਰ ਆ ਪਿੰਡ।
ਹਰਗੋਬਿੰਦਪੁਰ ਵੀ ਲਾਗੇ ਪੈਂਦਾ ਤੁਹਾਨੂੰ?
ਨਹੀਂ, ਉਹ ਪੈਂਦਾ ਨੇ 16 17 ਕਿਲੋਮੀਟਰ।
ਠੀਕ ਆ।
ਬਟਾਲਾ, ਸਠਿਆਲਾ, ਦਕੋਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਧਰੋਂ ਦਕੋਵਾ।
ਘੁਮਾਣ ਵੀ ਲਾਗੇ ਹੀ ਆ ਹਨਾ?
ਘੁਮਾਣ ਤੋਂ ਇਹ 6 ਕਿਲੋ 7 ਕਿਲੋਮੀਟਰ ਦੂਰੀ ਪਿੰਡ।
ਠੀਕ ਹੈ ਜੀ। ਤੇ ਆਪਾਂ ਸ਼ੁਰੂਆਤ ਕਰੀਏ ਹਨਾ ਵੱਡੀ ਮੱਝ ਤੋਂ ਹਨਾ।
ਹਾਂਜੀ।
ਕਿੰਨਵਾਂ ਸੂਆ ਹੋਊਗਾ ਇਹਦਾ ਜੀ?
ਇਹ ਤੀਜਾ ਸੂਆ ਵਾ।
ਤੀਜਾ ਸੂਆ ਸੂਈ ਆ।
ਹਾਂਜੀ।
ਮਗਰ ਕੱਟੀ?
ਕੱਟੀ ਮਗਰ।
ਠੀਕ ਹੈ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
12 ਕਿਲੋ ਵਾ, ਆਪਾਂ 11 ਕਿਲੋ ਦੀ ਗਾਰੰਟੀ ਦੇਵਾਂਗੇ।
ਹੁਣ ਇਸ ਟਾਈਮ ਤੇ 12 ਕਿਲੋ ਦੁੱਧ ਤਿਆਰ ਵਾ।
ਹਾਂ, ਤੇ 11 ਕਿਲੋ ਦੀ ਗਾਰੰਟੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਇਹਨੂੰ ਤੋਰੀਏ ਖੋਲ ਕੇ। ਸੂਈ ਨੂੰ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵਾ?
ਇਹਨੂੰ 12 13 ਦਿਨ ਹੋ ਹੀ ਗਏ।
ਠੀਕ ਹੈ ਜੀ। ਆਹ ਕੱਟੀ ਆ ਜੀ ਮਗਰ, ਵੇਖ ਲਓ, ਕੱਟੀ ਵੀ ਸੋਹਣੀ ਸੁਨੱਖੀ ਆ।
ਹਾਂਜੀ, ਆਹ ਕੱਟੀ ਇਹਦੇ ਮਗਰ। ਹਾਂਜੀ।
ਆਹ ਵੇਖੋ, ਪੂਰੀ ਕਾਇਮ ਆ ਜੀ, ਦੁੱਧ ਵੀ ਚੰਗਾ ਛੱਡਿਆ ਲੱਗਦਾ।
ਦੁੱਧ ਛੱਡੀ ਦਾ, ਦੁੱਧ ਨਹੀਂ ਪੂਰਾ ਇੱਕ ਥਣ ਇਹਨੂੰ ਛੱਡੀ ਦਾ, ਡੋਕੇ ਵੀ ਮਗਰੋਂ ਛੱਡੀ ਦੇ।
ਠੀਕ ਹੈ ਜੀ, ਠੀਕ ਆ। ਆਹ ਵੇਖੋ ਜੀ, ਪੂਰੇ ਕੱਦ ਕਾਠ ਦੀ ਵੱਡੀ ਆ, ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ ਜੀ। ਆਹ ਵੇਖੋ, ਆਜੋ ਵੀਰ ਜੀ, ਨਾਲ ਹੀ ਆਜੋ। 12 ਕਿਲੋ ਹੁਣ ਤਿਆਰ ਆ ਹਨਾ ਇਹਦੇ ਕੋਲ?
ਹਾਂਜੀ ਹਾਂਜੀ।
ਠੀਕ ਆ, ਤੋਰ ਤੇ ਵੀਰ ਮੈਂ।
11 ਕਿਲੋ ਦੀ ਗਾਰੰਟੀ ਹੈ ਪੂਰੀ ਆਪਣੀ।
ਠੀਕ ਆ।
ਜਾਨ ਦੇ ਲੰਮੇਗਾ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਨਹੀਂ, ਕੋਈ ਨਹੀਂ ਭਾਜੀ ਥਣਾਂ ਦੀ।
ਆ ਥੋੜਾ ਜਿਹਾ ਇੱਕ ਥਣ ਥੋੜਾ ਜਿਹਾ ਉੱਚਾ ਰੱਖਦੀ ਹਨਾ, ਹਨਾ
ਹੋਊਗੀ ਤੇ ਦੱਸਾਂਗੇ। ਮਾਸਾ ਲੰਮਾ ਰੱਖਦੀ ਇੱਕ ਥਣ, ਇੱਧਰਲਾ ਉੱਚਾ ਨਹੀਂ, ਪਰਲਾ ਥਣ ਲੰਮਾ ਰੱਖਦੀ ਮਾਸਾ।
ਲੰਮਾ ਰੱਖਦੀ ਆ ਥੋੜਾ ਜਿਹਾ।
ਹਾਂ
ਆ ਵੇਖੋ, ਪੂਰੇ ਵਜਨ ਵਾਲੀ ਆ ਕਿ ਚੰਗੀ ਵੱਡੀ ਮੱਝ ਆ।
ਹਾਂਜੀ ਹਾਂਜੀ।
ਥਣ ਲੇਵਾ ਵੀ ਚੰਗਾ ਸੋਹਣਾ ਵਾ। ਚਵਾ ਚੂ ਚੰਗਾ ਵੀਰ ਜੀ ਇਹਦਾ?
ਹਾਂਜੀ, ਉਹ ਚਵਾ ਬਹੁਤ ਪੋਲਾ, ਰੂੰ ਵਰਗੀ ਧਾਰ ਵਾ।
ਠੀਕ ਆ, ਭੋਲ ਠੀਕ ਆ, ਰੂੰ ਵਰਗੀ ਧਾਰ ਵਾ।
ਹਾਂਜੀ
ਠੀਕ ਆ ਜੀ, ਆ ਜਾਓ ਵੀਰ ਜੀ ਇੱਧਰ।
ਦੁੱਧੋਂ ਵਾਧੂ ਥੋੜੀ ਬਹੁਤੀ ਕਿ ਨਹੀਂ?
ਦੁੱਧੋਂ ਤੇ ਵਧੂਗੀ ਭਾਜੀ, ਅਜੇ ਕਿੰਨੇ ਕੁ ਦਿਨ ਹੋਏ ਨੇ ਸੂਈ ਨੂੰ।
ਠੀਕ ਆ।
ਬਾਕੀ ਜਿੰਨਾ ਕੁ ਆਪਾਂ ਕੋ ਆਪਾਂ ਤੇ ਓਨਾ ਦੱਸਣਾ।
ਹਾਂਜੀ ਹਾਂਜੀ ਹਾਂਜੀ
ਸਾਡੇ ਵੱਲੋਂ 12 ਕਰ ਜੇ, 14 ਕਰ ਜੇ, 15 ਕਰ ਜੇ।
ਜੀ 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 ਬਾਕੀ ਜਿੰਨਾ ਵਜਨ ਆ ਮੱਝ ਦਾ, ਉਹ ਕਰ ਵੀ ਸਕਦੀ ਆ, ਸੋਹਣੀ ਆ ਪੂਰੀ ਵੱਡੀ, ਸਿੰਗ ਸੁੰਗ ਸੋਹਣਾ ਕੁੰਡਾ ਵਾ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਰੰਗ ਵੀ ਚੰਗਾ ਵਾ। ਤੇ ਵੀਰ ਜੀ, ਮੁੱਲ ਇਹਦਾ ਕਿੰਨਾ ਕਰਨਾ ਜੀ?
ਇਹਦਾ ਮੁੱਲ ਆਪਾਂ ਕਰਦੇ 1.20।
ਹਾਂਜੀ।
1.18 ਦੀ ਦੇ ਦਾਂਗੇ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਣ ਤਾਣ ਇੰਨਾ 1.18 ਦੀ ਦੇ ਦਾਂਗੇ।
ਉਹ ਚ ਛੋੜ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਜਿੰਨੀ ਕਹੋਗੇ।
ਕੋਈ ਭੈਣ ਭਰਾ ਫੋਨ ਕਰੇ ਹਨਾ, ਜਿਹਨੂੰ ਪਸੰਦ ਹੋਵੇ।
ਹਾਂਜੀ ਹਾਂਜੀ।
ਠੀਕ ਆ। ਬਾਕੀ ਚੰਗੀ ਸੋਹਣੀ ਆ ਜੀ, ਪੂਰੇ ਵਜਨ ਵਾਲੀ ਆ। ਹਵਾਨਾ ਚੈੱਕ ਕਰ ਲਓ, ਬਹੁਤ ਚੰਗਾ। ਥਣ ਵੀ ਬੜਾ ਚੰਗਾ, ਨਾੜਾਂ ਵੇਖੋ ਦੁੱਧ ਵਾਲੀਆਂ।
1.17 ਦੀ ਦੇ ਦਾਂਗੇ ਪੂਰੀ।
1.17 ਦੀ, 1000 ਹੋਰ ਮਾਣ ਕਰ ਦੂਗਾ ਵੀਰ।
ਹਾਂਜੀ।
ਮਗਰ ਵੀ ਕੱਟੀ ਆ, ਡਬਲ ਫਾਇਦਾ ਹੀ ਹੈਗੇ ਹਨਾ।
ਹਾਂਜੀ ਹਾਂਜੀ।
ਹੁਣ ਤੋਕੜ ਦਿਖਾ ਦਈਏ ਆਹ ਵਾਲੀ?
ਨਹੀਂ, ਉਹ ਸੱਜਰ ਵਿਖਾਓ ਪਹਿਲਾਂ।
ਸੱਜਰ ਦਿਖਾ ਦਈਏ, ਆ ਜਾਓ।
ਕਿੰਨੇ ਹੈ?
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਭਾਜੀ? ਇਹਨੂੰ ਸੂਈ ਨੂੰ ਭਾਜੀ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ 5 ਕੁ ਦਿਨ ਹੋ ਗਏ ਭਾਜੀ ਸੂਈ ਨੂੰ।
ਅੱਛਾ, 5 ਕੁ ਦਿਨ ਹੋਏ ਆ ਸੂਈ ਨੂੰ। ਮਗਰ ਕੱਟਾ ਆ ਗਿਆ ਇਹਦੇ?
ਹਾਂਜੀ, ਮਗਰ ਕੱਟਾ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਵਾ ਦੁੱਧ ਵੀਰ ਜੀ ਇਹਦੇ ਕੋਲ?
ਇਹਦੇ ਥੱਲੇ ਭਾਜੀ 9 ਤੋਂ 10 ਕਿਲੋ ਹੈਗਾ ਹੁਣ ਬੋਲਾ।
9 ਤੋਂ 10 ਕਿਲੋ।
ਆਹੋ, 9 ਕਿਲੋ ਤੇ ਪੱਕਾ ਲਾਓ।
ਠੀਕ। ਪਿੱਠ ਪੂੜਾ ਇਹਦਾ ਵੀ ਚੰਗਾ ਚੌੜਾ ਹਨਾ।
ਹਾਂਜੀ ਹਾਂਜੀ।
ਠੀਕ ਆ।
ਵੱਡੀ ਆ ਮਹੀਂ, 10-12 ਕਿਲੋ ਦੁੱਧ ਦਿੰਦੀ ਹੈ।
ਥਣ ਚੰਗਾ ਗੈਪ ਤੇ ਲੱਗਾ, ਸੋਹਣਾ ਵਾ ਥਣ ਇਹਦਾ ਵੀ।
ਹਾਂਜੀ, ਇਹ ਵੀ ਤੀਜੇ ਸੂਏ ਸੂਈ।
ਜੀ, ਤੀਜੇ ਸੂਏ ਸੂਈ ਇਹ ਵੀ।
ਹਾਂਜੀ।
ਠੀਕ ਆ ਜੀ। ਤੋਰ ਦੇ, ਤੋਰ ਦੇ ਵੀਰ, ਤੋਰ ਦੇ। ਆ ਵੇਖੋ ਜੀ, ਬਾਕੀ ਇਹ ਹੈਗਾ ਚੌੜੀ ਚੰਗੀ ਆ, ਸੋਹਣੀ ਸੁਨੱਖੀ ਇਹ ਵੀ ਪੂਰੀ ਆ ਜੀ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਨਹੀਂ, ਜਿਹੜੀ ਗੱਲ ਹੋਊਗੀ ਦੱਸ ਦਾਂਗੇ ਪਹਿਲਾਂ ਹੀ।
ਹੁਣ 9 ਕਿਲੋ ਤਿਆਰ ਵਾ ਜਿਹੜਾ।
ਹਾਂ, 9 ਕਿਲੋ।
ਬਾਕੀ ਅਜੇ ਸੂਈ ਵੀ ਤਾਜੀ ਆ ਨਾ, 4 ਦਿਨ।
4 ਦਿਨ ਹੋਏ ਸੂਈ ਨੂੰ। ਹਾਂ, ਅੱਜ ਪੰਜਵਾਂ।
ਬਾਕੀ ਗਾਂ ਵਧਣਾ ਹੀ ਇਹਨੇ।
ਹਾਂਜੀ ਹਾਂਜੀ।
ਆ ਜਾਓ, ਆ ਜਾਓ, ਆ ਜਾਓ। ਆ ਵੇਖੋ ਜੀ, ਕੱਦ ਕਾਠ ਦੀ ਚੰਗੀ ਵੱਡੀ ਆ। ਆ ਵੇਖੋ ਜੀ, ਸੂਆ ਤੀਜਾ, ਮਗਰ ਬੱਚਾ ਇਹਦੇ ਕੱਟਾ।
ਕੱਟਾ ਵਾ।
ਇੱਕੇ ਘਰੋਂ ਹੀ ਤੁਹਾਨੂੰ ਚੰਗੀਆਂ ਸੋਹਣੀਆਂ ਸੁਨੱਖੀਆਂ ਮੱਝਾਂ ਲੱਭ ਜਾਣੀਆਂ ਵਾ। ਆਹ ਵੇਖੋ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਵੀ 12-13 ਕਿਲੋ ਚਵਾ ਦੂਗੀ।
12-13 ਕਿਲੋ ਦੁੱਧ ਚਵਾਈ ਜਾਊਗੀ। ਠੀਕ ਆ ਜੀ।
ਹੁਣ ਕਿਉਂ ਵੀ ਆਪਾਂ ਜਿੰਨਾ ਓਨਾ ਹੀ ਦੱਸਣਾ।
ਠੀਕ ਆ ਜੀ, ਠੀਕ ਆ। ਹਾਂਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਤੇ 88,000 ਵਾ, 85,000 ਦੀ ਦੇ ਦਾਂਗੇ।
ਹਾਂਜੀ। ਛੋੜ ਕਰ ਦਿਓ ਮੌਕੇ ਥੋੜੀ ਬਹੁਤੀ।
ਹੋਰ ਹਜ਼ਾਰ ਖੰਡ ਹੋ ਜਾਊਗੀ।
84,000 ਦੀ।
ਹਾਂ।
ਠੀਕ ਆ। ਬਾਕੀ ਜਿਹੜੇ ਭੈਣ ਭਰਾ ਨੂੰ ਪਸੰਦ ਹੋਵੇ ਫੋਨ ਕਰੇ ਹਨਾ।
ਆ ਬਾਕੀ ਕੋਈ ਨਹੀਂ, ਵਾਧਾ ਘਾਟਾ ਕਰ ਲਾਂਗੇ ਜੋ।
ਕਰ ਲਓਗੇ, ਮੈਨੂੰ ਪਤਾ ਤੁਸੀਂ ਦੇ ਦੇਣੀ ਆ, ਹਿਸਾਬ ਨਾਲ ਹੀ ਦੇ ਦੇਣੀ ਜਾਪਦਾ।
ਹਾਂਜੀ ਹਾਂਜੀ। ਨਹੀਂ, ਕਰ ਲਾਂਗੇ, ਡੰਗਰਾਂ ਦੇ ਮੁੱਲ ਬੜੇ ਆ। ਹਾਂਜੀ।
ਹਾਂਜੀ ਹਾਂਜੀ। ਤੇ ਹੁਣ ਤੋਕੜ ਦਿਖਾ ਦਈਏ।
ਹਾਂ
ਇਹ ਵੀ ਸਿੰਗ ਇਹਦਾ ਵੀ ਚੰਗਾ ਸੋਹਣਾ ਲੱਗਾ ਹਨਾ।
ਹਾਂਜੀ, ਇਹ ਤੇ 3 ਕਿਲੋ ਦੁੱਧ ਵਾ ਭਾਜੀ।
3 ਕਿਲੋ ਦੁੱਧ।
ਹਾਂ, ਤੇ 5 ਦਿਨ ਦੀ ਬਣੀ ਸਾਡੇ ਕੋਲ, ਅਸੀਂ ਆਪ ਬਣਵਾਈ।
ਅੱਛਾ, ਟੀਕਾ ਤੁਸੀਂ ਲਵਾਇਆ ਵਾ?
ਹਾਂਜੀ, ਆਪ।
ਡਾਇਰੈਕਟ ਕਰਾਈ ਆ ਕਿ ਟੀਕਾ ਲਵਾਇਆ?
ਨਹੀਂ, ਮਾਲੀ ਕੋ ਕਰਵਾਈ।
ਆ ਮਾਲੀ ਹੋਣਾ ਘਰ ਦਾ ਹੀ।
ਹਾਂਜੀ।
ਠੀਕ ਆ। ਆ ਵੇਖੋ ਜੀ, 3 ਕਿਲੋ ਦੁੱਧ ਤੇ ਬਣੀ ਨੂੰ 5 ਦਿਨ ਹੋ ਗਏ ਆ।
ਹਾਂਜੀ।
ਤੇ ਬਾਕੀ ਜ਼ਿਆਦਾ ਕੱਦ ਵੱਡਾ ਨਹੀਂ ਗਾ ਇਹਦਾ, ਹਨਾ?
ਨਹੀਂ, ਛੋਟੇ ਕੱਦ ਦੀ ਹੈ।
ਛੋਟਾ ਕੱਦ ਵਾ।
ਦੂਜੀਆਂ ਮਈਆਂ ਦਾ ਤਾਂ ਬਹੁਤ ਵੱਡਾ ਵਾ।
ਦੂਜੀਆਂ ਮੱਝਾਂ ਵੱਡੀਆਂ ਵਾ ਤੇ ਇਹਦਾ ਕੱਦ ਥੋੜਾ ਛੋਟਾ ਵਾ।
ਛੋਟੇ ਕੱਦ ਦੀ ਹੈ।
ਤੇ ਥਣ ਇਹਦਾ ਚੰਗਾ ਲੱਗਾ ਉਦਾਂ।
ਹਾਂਜੀ ਹਾਂਜੀ।
ਥਣਾਂ ਦੀ ਇਹਦੇ ਵੀ ਵਾਧ ਘਾਟ ਤੇ ਨਹੀਂ ਨਾ ਕੋਈ?
ਕੋਈ ਨਹੀਂ ਭਾਜੀ, ਥਣਾਂ ਦੀ ਨਹੀਂ ਵਾਧ ਘਾਟ ਕੋਈ ਹੈ।
ਜਿਹੜੀ ਕੋਈ ਗੱਲ ਹੋਈ ਵੀਡੀਓ ਤੇ ਦੱਸ ਦਿਓ, ਕਿਉਂ ਵੀ ਭੈਣ ਭਰਾਵਾਂ ਨੇ ਦੂਰੋਂ ਆਉਣਾ ਹੁੰਦਾ ਵਾ।
ਪਹਿਲਾਂ ਹੀ ਦੱਸ ਦਾਂਗੇ ਤੁਹਾਨੂੰ। ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਜੀ, ਬਾਕੀ ਹੈ ਝੋਟੀ ਆ। ਸੂਆ ਦਾ ਦੂਜਾ ਹੀ ਹੋਊ?
ਪਹਿਲਾ ਪਹਿਲਾ।
ਪਹਿਲਾ ਸੂਆ ਸੂਈ ਆ, ਦੂਜੇ ਸੂਗੀ ਹੁਣ, ਹਨਾ?
ਆ ਸੂਈ ਐਤਕਾ ਦੂਜਾ ਤੇ ਗੱਭਣ ਹੋਈ। ਆ ਗੱਭਣ ਹੋਈ।
ਠੀਕ ਆ। ਆਹ ਵੇਖੋ ਜੀ, ਤੇ ਸੱਜਰ ਨੇ ਵੀਰ ਜੀ ਇਹਨੇ ਕਿੰਨਾ ਕੁ ਦੁੱਧ ਦਿੱਤਾ?
ਇਹ ਭਾਜੀ ਲੈ ਕੇ ਆਂਦੀ ਆਪਾਂ ਕਿਸੇ ਕੋ, ਐਵੇਂ ਕਹੀ ਜਾਈਏ ਵੀ ਇੰਨਾ ਦਿੱਤਾ ਓਨਾ ਦਿੱਤਾ।
ਠੀਕ ਆ, ਸਹੀ,
ਆਹੋ, ਇਹ ਛਡਾਈ ਆ ਕਿਸੇ ਕੋ, ਬੁੱਚੜਾਂ ਕੋ। ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਸਹੀ ਆ। ਤੇ ਇਹਦਾ ਕਿੰਨਾ ਕਰਨਾ ਮੁੱਲ?
ਇਹਦਾ ਮੁੱਲ ਤੇ ਭਾਜੀ 30,000 ਵਾ, 28,000 ਦੀ ਦੇ ਦਾਂਗੇ।
ਮੌਕੇ ਤੇ ਛੋੜ
ਛੋੜ ਕਰ ਦਾਂਗੇ ਮੌਕੇ ਤੇ ਆਏ ਕੇ।
ਬਾਕੀ ਸਾਂਭਣ ਵਾਲਾ ਲੈ ਜੇ ਤੇ ਆਹ ਮੁੱਲ ਠੀਕ ਆ, ਸਾਂਭਣ ਵਾਲੇ ਨੂੰ ਦੇਣੀ ਆ।
ਹਾਂਜੀ, ਦੂਜੇ ਨੂੰ ਨਹੀਂ ਦੇਣੀ ਕਿਸੇ ਨੂੰ। ਹਾਂਜੀ, ਹਾਂ, ਦੂਜਾ ਆਵੇ ਬਣਾ ਕੋਈ।
ਠੀਕ ਆ।
ਹਾਂਜੀ
ਆਹ ਵੇਖੋ ਜੀ, 28,000 ਦੇ ਵਿੱਚ ਤੁਹਾਨੂੰ ਮੱਝ ਦੇ ਦੇਣੀ, 3 ਕਿਲੋ ਦੁੱਧ।
ਹਾਂਜੀ
ਕੱਟੀ ਪਾਲਦੇ ਆ ਜਿਹੜੀ, ਉਹਦੇ ਉੱਤੇ ਖਰਚਾ ਲੱਗਣਾ ਵਾ ਤੇ ਇਹਨੇ ਤੁਹਾਨੂੰ ਦੁੱਧ ਦੇਣਾ ਵਾ।
ਹਾਂਜੀ। 5 ਦਿਨਾਂ ਦਾ, ਹਾਂਜੀ, 5 ਦਿਨਾਂ ਦਾ ਇਹ ਬਣੀ ਵੀ ਆ ਸਾਡੇ ਕੋਲ ਆਪ ਵੀ।
ਬਾਕੀ ਅਗਲੇ ਦੀ ਕਿਸਮਤ ਆ।
ਹਾਂਜੀ ਹਾਂਜੀ, ਆਪਾਂ ਨਹੀਂ ਕਹਿੰਦੇ।
ਹੁਣ ਕਈ ਵੀਰ ਕੱਟੀਆਂ ਲੈ ਕੇ ਪਾਲਦੇ ਆ, ਉਹਨੇ ਦੁੱਧ ਘਰੋਂ ਖਾਣਾ ਵਾ ਤੇ ਇਹਨੇ ਦੁੱਧ ਦੇਈ ਜਾਣਾ ਵਾ 2-3 ਕਿਲੋ, ਹਨਾ?
ਹਾਂਜੀ ਹਾਂਜੀ ਹਾਂਜੀ। ਇਹਨੂੰ ਆ ਜਿਹੜੀ ਮਹੀਂ ਹੈ ਨਾ, ਹਾਂਜੀ ਹਾਂਜੀ, ਇਹ ਮਹੀਂ ਨੂੰ ਆ 15 ਤਰੀਕ ਨੂੰ 2 ਮਹੀਨੇ ਹੋ ਜਾਣੇ, ਜਿਹੜੀ ਆਉਣੀ 15 ਤਰੀਕ।
ਇੰਨੇ ਕੁ ਦੀ ਕੱਟੀ ਹੋਣੀ ਆ 28,000 ਦੀ। ਅੱਛਾ, 2 ਮਹੀਨੇ ਹੋ ਜਾਣੇ ਆ।
ਹਾਂਜੀ, ਇਹਦੇ ਥੱਲੇ 4 ਕਿਲੋ ਦੁੱਧ ਵਾ।
ਠੀਕ ਆ।
ਇਹ ਵੀ ਤੋਕੜੀ ਆ।
ਬਾਕੀ ਅਗਲੇ ਦੀ ਕਿਸਮਤ ਆ।
ਹਾਂਜੀ ਹਾਂਜੀ, ਜੇ ਨਿਕਲ ਆਵੇ ਆਪਾਂ।
ਆਪਾਂ ਤੋਕੜਾਂ ਦਾ ਮੁੱਲ ਹੀ ਲੈਣਾ ਵਾ, ਆਪਾਂ ਕਿਹੜਾ ਤੋਕੜ ਗੱਭਣ ਕਹਿ ਕੇ ਦੇਣੀ ਹੈ।
ਆ ਹਾਂਜੀ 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 ਹਾਂਜੀ। ਨਹੀਂ, ਤੋਕੜ ਗੱਭਣ ਨਹੀਂ, ਜਿੰਨਾ ਤੱਕ ਚੈੱਕ ਪਾਸ ਹੀ ਨਹੀਂ ਤੇ ਕਿੱਦਾਂ ਕਹਿ ਦਾਂਗੇ।
ਜੀ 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 ਜੀ।
ਹਾਂਜੀ,
ਦੁੱਧ ਕਿੰਨਾ ਵਾ ਇਹਦੇ ਕੋਲ ਹੁਣ?
ਇਹ ਵੀ ਵੱਡੀ ਮਹੀਂ, 4 ਕਿਲੋ ਦੇ ਥੱਲੇ, 3 ਕਿਲੋ ਤੇ ਪੱਕਾ ਲਾਓ।
3 ਕਿਲੋ ਹੋਊਗਾ, ਹਨਾ?
ਹਾਂ, 4 3 ਕਿਲੋ ਦੀ ਗਾਰੰਟੀ।
ਥਣ ਥੁਣ ਕਿੱਦਾਂ ਵੀਰ ਜੀ, ਬਾਅਦ ਘਾਟ ਕੋਈ ਮਿਲਦੀਆਂ ਟੀਕੇ ਨਾਲ ਕਿ ਕਿੱਦਾਂ?
ਐ ਓਕੇ ਆ, ਥਣਾਂ ਦੀ ਨਹੀਂ ਕੋਈ ਵੀ। ਇਹ ਟੀਕੇ ਨਾਲ ਮਿਲ ਪੈਂਦੀਆਂ, ਉਦਾਂ ਵੀ ਮਿਲਦੀਆਂ।
ਅੱਛਾ, ਪਹਾੜੇ ਤੇ ਵੀ
ਹਾਂ, ਪਹਾੜੇ ਇੱਕ ਟਾਈਮ ਹੀ ਚੋਨੇ ਦੋਵੇਂ।
ਇੱਕੇ ਟਾਈਮ ਹੀ ਚੋਣੀ।
ਹਾਂ, ਸ਼ਾਮਾਂ ਨੂੰ ਪਹਾੜੇ ਤੇ ਮਿਲਦੀਆਂ, ਇਹ ਮੁੰਡੇ ਚੋਂਦੇ, ਮੈਂ ਤੇ ਚੋਈਆਂ ਨਹੀਂ ਉਦਾਂ।
ਠੀਕ ਠੀਕ ਆ, ਠੀਕ ਆ, ਲੈ ਜਾਓ ਵੀਰ ਜੀ। ਬਾਕੀ ਇਹ ਹੈ ਕਿ ਇਹਦਾ ਕੱਦ ਵੀ ਠੀਕ ਆ ਤੇ ਬੇਲ ਵੀ ਲੰਮੀ ਆ, ਸਿੰਗ ਵੀ ਚੰਗਾ ਸੋਹਣਾ ਵਾ, ਥਣ ਵੀ ਚੰਗੇ ਲੱਗੇ ਇਹਨੂੰ।
ਕੱਦ ਵੱਡਾ, ਸਿੰਗ ਵੀ ਚੰਗਾ। ਹਾਂਜੀ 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 ਹਾਂਜੀ। ਇਹ ਬਿਨਾਂ ਟੀਕੇ ਤੋਂ ਮਿਲਦੀਆਂ ਵਾ ਪਹਾੜੇ ਤੇ।
ਇਹ ਵੀ ਲਿਆਂਦੀ ਹੋਣੀ ਤੁਸੀਂ ਹਨਾ?
ਇਹ ਵੀ ਲੈ ਕੇ ਜਾਂਦੀ।
ਸੱਜਰ ਦਾ ਕੋਈ ਆਈਡੀਆ ਨਹੀਂ ਹੈਗਾ ਨਾ
ਨਹੀਂ ਨਹੀਂ, ਸੱਜਰ ਦਾ ਨਹੀਂ ਕੋਈ, ਆਪਾਂ ਐਵੇਂ ਕਹਿ ਦਈਏ।
ਵੀ ਆਹ ਸੱਜਰ ਨੇ ਕਿੰਨਾ ਚਵਾਇਆ।
ਹਾਂਜੀ,
ਠੀਕ ਆ। ਤੇ ਇਹਦਾ ਦੱਸੋ ਫਿਰ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ 41,000 ਵਾ, 40,000 ਦੀ ਦੇ ਦਾਂਗੇ, ਛੋੜ ਕਰ ਦਾਂਗੇ।
ਹਾਂ, ਛੋੜ ਕਰ ਦੋਗੇ ਮੌਕੇ ਤੇ? ਕਰਦੀ ਹੈ ਮੈਂ ਕਹਿੰਦਾ ਨਾਲ ਲੱਗਦੀ ਕਿ
ਇੱਕ ਘੱਟ 40 ਦੀ ਦੇ ਦਾਂਗੇ।
ਠੀਕ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਹੋਵੇ, ਵੀਰ ਨੂੰ ਫੋਨ ਜ਼ਰੂਰ ਕਰੇ ਹਨਾ।
ਹਾਂ, ਪਰ ਨਾਲ ਇਹ ਅਸੀਂ ਨਹੀਂ ਆਂਦੇ ਸੂਣ ਵਾਲੀ ਆ, ਚੈੱਕ 15 ਤਰੀਕ ਨੂੰ 2 ਮਹੀਨੇ ਹੋਣੇ, 2 ਮਹੀਨਿਆਂ ਨੂੰ 15 ਤਰੀਕ ਨੂੰ ਚੈੱਕ ਹੋਣੀ।
ਕਈ ਡਾਕਟਰ ਵੀਰ ਕਰ ਦਿੰਦੇ ਦੋਵਾਂ ਮਹੀਨਿਆਂ ਦੇ ਚੈੱਕ ਕਰ ਦਿੰਦੇ ਆ।
45 ਦਿਨਾਂ ਦੀ ਵੀ ਹੋ ਜਾਂਦੀ ਹੈ ਚੈੱਕ, ਅਸੀਂ ਕਰਵਾ ਲੈਂਦੇ ਆ ਪਰ ਅਜੇ।
ਬਾਕੀ ਹੁਣ ਤੇ ਵੀਰ ਨੇ ਤੋਕੜ ਵਾਲਾ ਮੁੱਲ ਹੀ ਮੰਗਿਆ ਵਾ, ਤੇ ਜੇ ਕੋਈ ਲੈ ਜੇ ਤੇ ਅਗਲੇ ਦੀ ਕਿਸਮਤ ਆ ਹਨਾ।
ਹਾਂਜੀ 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 ਹਾਂਜੀ।
ਠੀਕ ਹੈ। ਕਰ ਰਹੇ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ, ਬਸ ਉਹ ਵੱਡੀਆਂ ਮਈਆਂ ਉਹ ਘਰ ਲਾਈਆਂ ਵਾ, ਅੰਦਰ ਵੀ ਹੈਗੀਆਂ ਮਈਆਂ।
ਠੀਕ ਠੀਕ ਹੈ, ਠੀਕ ਹੈ। ਬਾਕੀ ਵੀਰ ਕੋ ਸਾਰੇ ਪਸ਼ੂ ਚੰਗੇ ਸੋਹਣੇ ਆ, ਵੱਡੀਆਂ ਮੱਝਾਂ ਦਾ ਵੀਰ ਵੀ ਸ਼ੌਕੀਨ ਆ।
ਹਾਂਜੀ, ਉਹ ਘਰ ਘਰ ਲਾਈਆਂ ਵੱਡੀਆਂ ਮਈਆਂ। ਹਾਂਜੀ ਹਾਂਜੀ।
ਹਾਂਜੀ, ਠੀਕ ਹੈ,
ਐ ਮਹੀਂ ਦਾ ਤੇ ਤੁਹਾਨੂੰ ਕੱਟਾ ਕੱਢ ਕੇ ਵਿਖਾਲਦੇ ਆ ਜੇ ਚੁੰਗਦਾ ਬਾਹਰ ਲਿਆਈ ਕੱਢ ਕੇ।
ਠੀਕ ਆ,
ਇਹ ਐਤਕਾਂ ਨਾ 2-4 ਮਹੀਨੇ ਖਰਾਬ ਕਰ ਗਈ, ਨਹੀਂ ਤੇ ਅੱਗੇ 1 ਮਹੀਨੇ ਬਾਅਦ ਹੀ ਬਣ ਜਾਂਦੀ, ਤੇ ਐਤਕਾਂ ਥੋੜਾ ਖਰਾਬ ਕਰ ਗਈ ਆ ਤੇ ਮਿਲਦੀ ਅਜੇ ਵੀ ਕੱਟੇ ਤੇ 8 ਮਹੀਨਿਆਂ ਦਾ ਸੂਆ ਕੱਟਾ।
ਠੀਕ ਹੈ, ਠੀਕ ਹੈ, ਠੀਕ ਠੀਕ ਆ।
ਹਾਂਜੀ ਹਾਂਜੀ ਜੀ।
ਤੋਰ ਦੇ ਵੀਰ, ਇਹ 8 ਮਹੀਨਿਆਂ ਦਾ ਹੋ ਗਿਆ।
ਹਾਂਜੀ, 8 ਮਹੀਨਿਆਂ ਦਾ ਦੁੱਧ ਚੁੰਗਦਾ ਅਜੇ, ਭਾਵੇਂ ਹੁਣੇ ਮਹੀਂ ਥੱਲੇ ਛੱਡ ਦੋ।
ਠੀਕ ਆ।
ਹਾਂਜੀ, ਅੱਠੀਂ ਪੈਰੀ ਮਿਲਦੀ ਆ, ਉਹ ਮਹੀਂ ਵੱਡੀ ਆ ਤੇ ਦੁੱਧ ਤੇ ਥੱਲੇ 7 ਕਿਲੋ ਅੱਠੀਂ ਪੈਰੀ।
ਹਾਂ,
ਐਤਕਾਂ ਖਰਾਬ ਕਰ ਗਈ, ਨਹੀਂ ਤੇ ਉਹਨੂੰ ਉਹ 6 ਮਹੀਨਿਆਂ ਦੀ ਗੱਭਣ ਹੋਣੀ ਸੀ ਉਹਨੂੰ।
ਅਜੇ ਸਾਲ ਦਾ ਨਹੀਂ ਹੋਇਆ ਹਨ।
ਹੁਣ 2 ਮਹੀਨਿਆਂ ਦੀ ਗੱਭਣ ਵਾ ਉਹ, 2 ਮਹੀਨਿਆਂ ਦੀ ਗੱਭਣ ਵਾ ਤੇ 8 ਮਹੀਨਿਆਂ ਦਾ ਕੱਟਾ ਹੋ ਗਿਆ।
ਅੱਛਾ, 2 ਮਹੀਨੇ ਦੀ ਗੱਭਣ ਹੋ ਗਈ। ਠੀਕ ਆ, ਠੀਕ ਆ, ਸਹੀ ਆ।
ਹਾਂਜੀ।
ਵੇਚਣੀ ਆ ਇਹ?
ਨਹੀਂ, ਇਹ ਨਹੀਂ ਵੇਚਣੀ ਭਾਜੀ।
ਵੇਖ ਲਓ ਜੇ ਮਨ ਹੈਗਾ ਤੇ।
ਨਹੀਂ ਨਹੀਂ, ਹਾਂਜੀ, ਨਹੀਂ, ਇਹ ਰੱਖੀਆਂ ਘਰ ਲਾਈਆਂ ਵੱਡੀਆਂ ਮਈਆਂ ਦੁੱਧ ਵਾਸਤੇ।
ਹਾਂ, ਫੋਨ ਇਹਦੇ ਹੀ ਕਰਨੇ ਵੀਰਾਂ ਭੈਣਾਂ ਨੇ, ਫੇਰ ਤੁਸੀਂ ਵੇਚ ਵੀ ਦੇਣੀ ਹੈ।
ਹਾਂਜੀ। ਹਾਂ, ਨਹੀਂ ਨਹੀਂ, ਹਾਂਜੀ
ਕੱਟਾ ਵੀ ਚੰਗਾ ਵਾ। ਠੀਕ ਆ ਵੀਰ ਜੀ, ਕਰਨੀ ਕੋਈ ਗੱਲਬਾਤ ਹੋਰ?
ਹਾਂਜੀ। ਨਹੀਂ, ਬਸ ਭਾਜੀ।
ਠੀਕ ਆ, ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਵੀਡੀਓ ਕਰ ਦਿਓ। ਬਾਕੀ ਵੀਰ ਨੂੰ ਫੋਨ ਕਰ ਲਿਓ। ਆਹੀ ਚਾਰ ਕਰਨੀਆਂ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਦੋ ਤੋਕੜਾਂ, ਬਹੁਤ ਹੀ ਚੰਗੀਆਂ ਸੋਹਣੀਆਂ ਸੁਨੱਖੀਆਂ ਜੀ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਧੰਨਵਾਦ ਜੀ।